ਇਹ ਕਹਿੰਦੇ ਜੀ cholesterol ਬਿਲਕੁਲ ਖਤਮ ਕਰ ਦੇਣਾ ਚਾਹੀਦਾ, ਇਹ ਗੱਲ ਨਹੀਂ ਹੈ। ਇਹ ਬਾਡੀ 'ਚ ਸਾਡੀ cholesterol ਦੀ ਬਹੁਤ ਹੀ ਬਹੁਤ ਹੀ ਬਹੁਤ ਹੀ ਜ਼ਰੂਰਤ ਹੈ। ਤੇ ਜੇ ਬੰਦਾ ਐਕਸਰਸਾਈਜ਼ ਕਰੇਗਾ, ਉਹਨੂੰ ਦਵਾਈ ਦੀ ਲੋੜ ਨਹੀਂ ਪਏਗੀ। ਹਾਂ, ਐਂਡ ਐਕਸਰਸਾਈਜ਼ ਕਿਹੜੀ ਐਕਸਰਸਾਈਜ਼? ਸਿੰਪਲ ਐਕਸਰਸਾਈਜ਼, 20-25 ਮਿੰਟ ਸੈਰ।
ਕਹਿੰਦਾ ਲੱਸਣ ਖਾਣਾ ਸ਼ੁਰੂ ਕਰ ਦਿਓ, ਉਸ ਦੇ ਨਾਲ ਜੋ ਹੈ cholesterol ਲੈਵਲ ਤੇ ਆ ਜਾਏਗਾ। ਕਿੰਨਾ ਕੁ ਲੈਵਲ ਤੱਕ ਸਹੀ ਹੈ ਕਿ ਖੁਦ ਵੀ ਅਜ਼ਮਾ ਕੇ ਦੇਖੀਏ, ਜਾਂ ਕਦੋਂ ਆਪਾਂ ਸੋਚੀਏ ਕਿ ਤੁਸੀਂ ਕਹੋਗੇ ਕਿ ਇੱਕ ਟ੍ਰੀਟਮੈਂਟ ਦੀ ਜ਼ਰੂਰਤ ਹੁੰਦੀ ਹੈ?
ਜੇ ਤੁਹਾਨੂੰ red wine ਮਿਲ ਜਾਂਦੀ ਹੈ ਤੇ ਤੁਹਾਡਾ ਉਹਦਾ ਟੇਸਟ ਵੀ ਡਿਵੈਲਪ ਜੇ ਹੋ ਜਾਂਦਾ ਹੈ ਤੇ ਇੱਕ ਗਲਾਸ ਲੈ ਸਕਦੇ ਹੋ, ਉਸ ਤੋਂ ਜ਼ਿਆਦਾ ਨਹੀਂ। ਤੇ ਬਾਕੀ ਜਿਹੜੇ ਵੀ ਐਲਕੋਹਲ ਨੇ, ਡਰਿੰਕਸ ਨੇ, ਉਹ ਕੁਝ ਵੀ ਸਿਹਤ ਲਈ ਫਾਇਦੇਮੰਦ ਨਹੀਂ ਹੈ।
ਜੀ, ਸੋ ਅੱਜ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਜੀ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ cholesterol ਨੂੰ ਲੈ ਕੇ। ਬਹੁਤ ਸਾਰੇ ਦਰਸ਼ਕਾਂ ਦੇ ਸਾਨੂੰ ਕਮੈਂਟ ਵੀ ਆ ਰਹੇ ਸੀ ਕਿ cholesterol ਨੂੰ ਲੈ ਕੇ ਵੀ ਵੀਡੀਓ ਜ਼ਰੂਰ ਬਣਾਈ ਜਾਵੇ, ਮਾਹਿਰ ਡਾਕਟਰ ਦੀ ਸਲਾਹ ਤੁਹਾਡੇ ਤੱਕ ਪਹੁੰਚਾਈ ਜਾਵੇ। ਅੱਜ ਦੀ ਵੀਡੀਓ ਵਿੱਚ ਬਹੁਤ ਹੀ ਖਾਸ ਰਹਿਣ ਵਾਲਾ ਹੈ ਕਿ cholesterol ਕਿਉਂ ਹੁੰਦਾ ਹੈ ਤੇ ਕੀ ਰੀਜ਼ਨਸ ਤਾਂ ਹੈ ਹੀ ਹੈ, ਪਰ ਕਿਹੜੀ ਕਿਹੜੀ ਗੱਲਾਂ ਦਾ ਤੁਸੀਂ ਧਿਆਨ ਵੀ ਰੱਖਣਾ ਹੈ ਜੇਕਰ ਤੁਸੀਂ cholesterol ਲੈਵਲ ਤੁਹਾਡਾ ਬਹੁਤ ਟਾਈਮ ਤੋਂ ਡਾਊਨ ਨਹੀਂ ਜਾ ਰਿਹਾ, ਤੇ ਕਿੰਨੇ ਕੁ ਲੈਵਲ ਨੂੰ ਆਪਾਂ ਖਤਰਨਾਕ, ਰਿਸਕੀ ਮੰਨ ਸਕਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਤੇ ਅੱਜ ਇੱਕ ਖਾਸ ਜਾਣਕਾਰੀ ਤੇ ਤੁਹਾਡੇ ਜ਼ਿੰਦਗੀ ਨੂੰ ਤੰਦਰੁਸਤ ਰੱਖਣ ਵਾਲੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ। ਅਸੀਂ ਇਨਵਾਈਟ ਕੀਤਾ ਹੈ ਜੀ ਇੱਕ ਵਾਰ ਫਿਰ ਤੋਂ ਡਾਕਟਰ ਹਰਿੰਦਰ ਸਿੰਘ ਬੇਦੀ ਜੀ ਨੂੰ, ਜੋ ਕਿ ਪਾਰਕ ਹਸਪੀਟਲ ਮੋਹਾਲੀ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਬਹੁਤ ਮੰਨੇ ਪਰਮੰਨੇ ਦਿਲ ਦੇ ਮਾਹਿਰ ਡਾਕਟਰ ਨੇ, ਕਾਰਡੀਓ ਸਰਜਨ ਨੇ ਔਰ ਡਾਇਰੈਕਟਰ ਨੇ ਕਾਰਡੀਓ ਸਾਇੰਸਸ ਦੇ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਪਹਿਲਾਂ ਵੀ ਸਰ ਤੁਹਾਡੇ ਨਾਲ ਜਿੰਨੀ ਆਪਾਂ ਵੀਡੀਓਜ਼ ਬਣਾਈਆਂ, ਬਹੁਤ ਦਰਸ਼ਕਾਂ ਨੇ ਸਰਾਹੀਆਂ ਨੇ, ਬਹੁਤ ਸਾਰੇ ਚੰਗੇ ਕਮੈਂਟਸ ਆਏ ਕਿ ਡਾਕਟਰ ਸਾਹਿਬ ਬਹੁਤ ਚੰਗੇ ਤਰੀਕੇ ਨਾਲ ਜਿਵੇਂ ਗਾਈਡ ਕਰਦੇ ਨੇ, ਹਰ ਕੋਈ ਆਪਣੀ ਜ਼ਿੰਦਗੀ ਨੂੰ ਉਵੇਂ ਤਬਦੀਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਹੈਲਦੀ ਹੈਬਿਟਸ ਆਪਣੀ ਜ਼ਿੰਦਗੀ 'ਚ ਅਪਣਾ ਰਹੇ ਨੇ। ਅੱਜ ਸਵਾਲ ਹੈ cholesterol ਨੂੰ ਲੈ ਕੇ, ਆਖਿਰ cholesterol ਲੈਵਲ ਕਿਉਂ ਇਨਕਰੀਜ਼ ਹੋ ਜਾਂਦਾ ਹੈ, ਕਿਵੇਂ ਇਸ ਨੂੰ ਇੱਕ ਲੈਵਲ, ਸਹੀ ਲੈਵਲ ਤੱਕ ਰੋਕਿਆ ਜਾ ਸਕਦਾ ਹੈ, ਕਿਉਂਕਿ ਘੱਟ ਏਜ ਵਿੱਚ ਵੀ ਦੇਖਿਆ ਜਾ ਰਿਹਾ ਅੱਜਕੱਲ੍ਹ ਕਿ ਸਭ ਦਾ cholesterol ਲੈਵਲ ਵਧਿਆ ਹੁੰਦਾ। ਕੀ ਰੀਜ਼ਨਸ ਮੰਨੀਏ?
ਸੀ, cholesterol, ਪਹਿਲੇ ਤਾਂ ਮੈਂ ਕਹਿਣਾ ਚਾਹਾਂਗਾ ਕਿ cholesterol ਦੇ ਬਾਰੇ ਕਾਫੀ ਗਲਤ ਫਹਿਮੀਆਂ ਲੋਕਾਂ ਨੂੰ। ਇਹ ਕਹਿੰਦੇ ਜੀ cholesterol ਬਿਲਕੁਲ ਖਤਮ ਕਰ ਦੇਣਾ ਚਾਹੀਦਾ, ਇਹ ਗੱਲ ਨਹੀਂ ਹੈ। ਇਹ ਬਾਡੀ 'ਚ ਸਾਡੀ cholesterol ਦੀ ਬਹੁਤ ਹੀ ਬਹੁਤ ਹੀ ਬਹੁਤ ਹੀ ਜ਼ਰੂਰਤ ਹੈ ਤੇ ਇਹ ਨਾਰਮਲੀ ਬਾਡੀ ਖੁਦ ਵੀ ਬਣਾਉਂਦੀ ਹੈ ਤੇ ਅਸੀਂ ਜਿਹੜਾ ਖਾਂਦੇ ਹਾਂ ਉਹਦੇ ਚੋਂ ਵੀ ਉਹਨੂੰ ਰਿਫਾਈਨ ਕਰਦੀ ਹੈ। ਇਨਫੈਕਟ ਇੱਕ ਸਟੱਡੀ ਹੋਈ ਸੀ ਜਾਪਾਨ 'ਚ ਕਰੀਬ 10 ਸਾਲ ਪਹਿਲੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ cholesterol ਬਿਲਕੁਲ ਹੀ ਘਟਾ ਦਿੱਤਾ ਜਾਏ। ਤੇ ਉਹਦੇ 'ਚ ਦਿਲ ਦੀ ਬਿਮਾਰੀਆਂ ਤੇ ਘਟ ਗਈ, ਪਰ ਉਹ ਬ੍ਰੇਨ ਉਹਦਾ ਡੈਮੇਜ ਹੋ ਗਿਆ, ਕਿਉਂਕਿ cholesterol ਜਿਹੜੀ ਹੈ ਸਾਡੀ ਨਰਵ ਸ਼ੀਟ ਦੇ ਆਸ-ਪਾਸ ਕੋਟਿੰਗ ਹੁੰਦਾ ਹੈ। ਜਿਸ ਤਰ੍ਹਾਂ ਬਿਜਲੀ ਦੇ ਤਾਰਾਂ ਆਸ-ਪਾਸ ਕੁਝ ਕੋਟਿੰਗ ਚਾਹੀਦੀ ਹੈ, ਉਸ ਤਰ੍ਹਾਂ ਇਹ ਵੀ ਹੁੰਦਾ ਹੈ।
ਸੋ cholesterol ਸਿਰਫ ਇੱਕ ਚੀਜ਼ ਨਹੀਂ ਹੈ, ਇਹਨੂੰ ਅਸੀਂ ਕਹਿੰਦੇ ਹਾਂ ਟੋਟਲ ਲਿਪਿਡ ਪ੍ਰੋਫਾਈਲ। ਇਹਦੇ ਚ ਚਾਰ ਪੰਜ ਚੀਜ਼ਾਂ ਆਉਂਦੀਆਂ। ਇੱਕ ਉਹਨਾਂ ਚੋਂ cholesterol ਹੈ, ਦੂਜਾ ਟ੍ਰਾਈਗਲਿਸਰਾਈਡ ਹੈ, ਫਿਰ HDL ਤੇ LDL ਹੈ। ਸੋ ਇਹ ਸਾਰੇ ਜਿਹੜੇ ਨੇ ਆਪਟੀਮਮ ਲੈਵਲ ਹੋਣੇ ਚਾਹੀਦੇ ਆ। ਜਿਸ ਤਰ੍ਹਾਂ HDL ਨੂੰ ਅਸੀਂ ਕਹਿੰਦੇ ਆ ਹਾਈ ਡੈਂਸਿਟੀ ਲਾਈਪੋਪ੍ਰੋਟੀਨ, ਉਹ ਕਹਿੰਦੇ ਜੀ ਇਹ Good Cholesterol ਹੈ, ਕਿਉਂਕਿ ਉਹ ਸਾਡੀ ਬਾਡੀ 'ਚ ਜਿਹੜੇ ਹਾਰਮੋਨਸ ਹੈ ਤੇ ਦੂਜੀ ਚੀਜ਼ਾਂ ਉਹਨਾਂ ਨੂੰ ਟਰਾਂਸਪੋਰਟ ਕਰਨ ਦਾ ਕੰਮ ਕਰਦਾ ਹੈ। ਸੋ ਹਰ ਇੱਕ ਚੀਜ਼ ਦਾ ਲੈਵਲ ਆਪਟੀਮਲ ਚਾਹੀਦਾ ਹੈ। ਐਂਡ ਜੇ ਇੱਕ ਚੀਜ਼ ਤੁਸੀਂ ਕਹੋ ਜੀ ਕਿਹਦੇ ਨਾਲ ਮੇਰਾ, ਜਾਂ ਦੋ ਚੀਜ਼ ਕਹੋ, ਇੱਕ ਤਾਂ ਹੈ ਕਿ ਖਾਣ ਪੀਣ ਦਾ ਆਪਾਂ ਪ੍ਰੋਪਰ ਖਾਣਾ ਪੀਣਾ ਖਾਈਏ। ਘਿਓ ਡੈਫੀਨਿਟਲੀ ਖਾ ਸਕਦੇ ਹੋ, ਇੱਕ ਛੋਟਾ ਚਮਚ ਤੜਕਾ ਜਿਹੜਾ ਸਾਡੇ ਲਗਾਉਂਦੇ ਸੀ, ਦਾਦੀਆਂ ਲਗਾਉਂਦੀ ਸੀਗੀ, ਪਿੰਡਾਂ 'ਚ ਲਗਾਉਂਦੇ, ਉਹ ਬਹੁਤ ਜ਼ਰੂਰੀ ਹੈ। ਜੇ ਤੁਸੀਂ ਬਾਕੀ ਤਲੀ ਚੀਜ਼ ਨਾ ਖਾਓ, ਬਟ ਤੜਕਾ ਜ਼ਰੂਰ ਲਗਾਓ ਦੇਸੀ ਘਿਓ ਦਾ, ਉਸ ਤੋਂ ਜ਼ਿਆਦਾ ਨਹੀਂ। ਦੂਜਾ ਹੈ ਕਿ ਸਬਜ਼ੀਆਂ ਜ਼ਿਆਦਾ ਖਾਓ, ਫਲ ਫਰੂਟ ਜ਼ਿਆਦਾ ਖਾਓ, ਸੈਲਡ ਜ਼ਿਆਦਾ ਖਾਓ ਐਂਡ ਐਕਸਰਸਾਈਜ਼। ਦੂਜਾ ਹੈ, ਇੱਕ ਤੇ ਖਾਣੇ ਦਾ ਹੋ ਗਿਆ, ਦੂਜਾ ਹੈ ਐਕਸਰਸਾਈਜ਼। ਤੇ ਜੇ ਬੰਦਾ ਐਕਸਰਸਾਈਜ਼ ਕਰੇਗਾ, ਉਹਨੂੰ ਦਵਾਈ ਦੀ ਲੋੜ ਨਹੀਂ ਪਏਗੀ। ਹਾਂ, ਐਂਡ ਐਕਸਰਸਾਈਜ਼ ਕਿਹੜੀ ਐਕਸਰਸਾਈਜ਼? ਸਿੰਪਲ ਐਕਸਰਸਾਈਜ਼, 20-25 ਮਿੰਟ ਸੈਰ 5 ਦਿਨ ਹਫਤੇ 'ਚ ਬਹੁਤ ਹੈ। ਫॉर ਅਡਲਟ ਬੰਦੇ ਲਈ ਇੰਨਾ heart ਦੀ ਤੰਦਰੁਸਤੀ ਲਈ ਕਾਫੀ ਹੈ। ਉਸ ਤੋਂ ਜ਼ਿਆਦਾ ਕਰਨਾ ਚਾਹੁੰਦੇ ਹੋ ਤੇ ਜਿਮ ਜਾ ਕੇ ਕਰੋ, ਪਰ ਇੰਨਾ ਮਿਨੀਮਮ 20 ਮਿੰਟ ਸੈਰ ਕਰਨਾ ਸਵੇਰੇ ਸ਼ਾਮ ਕਦੇ ਵੀ ਕਰੋ, ਇਹਦੇ ਨਾਲ ਤੁਹਾਡਾ ਲਿਪਿਡ ਪ੍ਰੋਫਾਈਲ, ਤੁਹਾਡਾ cholesterol ਡੈਫੀਨਿਟਲੀ ਨਾਰਮਲ ਰਹੇਗਾ।
ਜੀ, ਠੀਕ ਹੈ। ਤੇ ਜਦੋਂ ਆਪਾਂ ਗੱਲ cholesterol ਦੀ ਕਰਦੇ ਹਾਂ ਜਾਂ ਫਿਰ ਕਈ ਵਾਰੀ ਅਸੀਂ ਸੁਣਦੇ ਹਾਂ ਕਿ ਕਈ ਦੇਸੀ ਨੁਸਖੇ ਅਪਣਾਉਣ ਲੱਗ ਜਾਂਦੇ ਨੇ ਬਜਾਏ ਕਿ ਪ੍ਰੋਪਰ ਟ੍ਰੀਟਮੈਂਟ ਲੈਣ ਦੇ। ਕੋਈ ਕਹਿੰਦਾ ਲਸਣ ਖਾਣਾ ਸ਼ੁਰੂ ਕਰ ਦਿਓ, ਉਸ ਦੇ ਨਾਲ ਜੋ ਹੈ cholesterol ਲੈਵਲ ਤੇ ਆ ਜਾਏਗਾ। ਕਿੰਨਾ ਕੁ ਲੈਵਲ ਤੱਕ ਸਹੀ ਹੈ ਕਿ ਖੁਦ ਵੀ ਅਜ਼ਮਾ ਕੇ ਦੇਖੀਏ, ਜਾਂ ਕਦੋਂ ਆਪਾਂ ਸੋਚੀਏ ਕਿ ਤੁਸੀਂ ਕਹੋਗੇ ਕਿ ਇੱਕ ਟ੍ਰੀਟਮੈਂਟ ਦੀ ਜ਼ਰੂਰਤ ਹੁੰਦੀ ਹੈ?
ਦੇਖੋ ਜੀ, ਇਹ ਤੁਸੀਂ ਬਹੁਤ ਅੱਛੀ ਗੱਲ ਕਹੀ ਲਸਣ ਦੇ ਬਾਰੇ। ਐਕਚੁਅਲੀ ਲਸਣ ਫਾਇਦੇਮੰਦ ਹੁੰਦਾ ਹੈ ਸਿਰਫ cholesterol ਲਈ ਨਹੀਂ, ਉਹ ਸਾਡਾ ਜਿਹੜਾ ਖੂਨ ਹੈ ਉਹਦੇ 'ਚ ਇੱਕ ਪਲੇਟਲੇਟ ਕਰਕੇ ਚੀਜ਼ ਹੁੰਦੀ ਹੈ ਐਂਡ heart ਅਟੈਕ 'ਚ ਉਹ ਚਿਪਕ ਜਾਂਦੇ ਆ ਆਪਸ 'ਚ ਫॉर ਵਟ ਕੋਈ ਵੀ ਕਾਰਨ ਤੋਂ, ਚਾਹੇ ਉਹ ਤਣਾਅ ਹੋਏ, ਚਾਹੇ ਜ਼ਿਆਦਾ ਘਿਓ ਖਾਣ ਤੋਂ ਹੋਏ। ਜਿਹੜਾ ਲਸਣ ਹੈ ਉਹ ਇਹ ਰਿਡਿਊਸ ਕਰਦਾ ਹੈ। ਸੋ ਜੇ ਆਪਾਂ ਲਸਣ ਰੋਜ਼ ਖਾਈਏ ਤੇ ਕੋਈ ਨੁਕਸਾਨ ਨਹੀਂ ਹੈ। ਪਰ ਇਹ ਨਹੀਂ ਹੈ ਕਿ ਲਸਣ ਦਬਾ ਕੇ ਖਾਇਓ ਜਾਓ, ਜ਼ਿਆਦਾ ਓਵਰਡੋ ਵੀ ਨਹੀਂ ਕਰੀਏ। ਸੋ ਕੁਝ ਦੇਸੀ ਨੁਸਖੇ ਹਾਲੇ ਰਿਸਰਚ ਹੋ ਰਹੀ ਹੈ, ਸਾਡਾ ਨੌਲੇਜ ਨਹੀਂ ਹੈ ਉਹਨਾਂ ਦੇ ਬਾਰੇ। ਸੋ ਜਦ ਤੱਕ ਨੌਲੇਜ ਨਹੀਂ ਹੈ, ਆਪਾਂ ਉਹਨਾਂ ਨੂੰ ਪ੍ਰਿਸਕ੍ਰਾਈਬ ਨਹੀਂ ਕਰ ਸਕਦੇ। ਤੇ ਮੈਂ ਤੇ ਹਾਲੇ ਕਹਾਂਗਾ, ਹਾਲੇ ਬਹੁਤ ਜ਼ਿਆਦਾ ਉਹਨਾਂ ਤੇ ਟਰਸਟ ਨਾ ਕਰੋ। ਜਿਹੜੇ ਡਾਕਟਰਾਂ ਨੇ ਰਿਸਰਚ ਕੀਤੀ ਹੋਈ ਹੈ, ਜਿਹੜੇ ਸਿੰਪਲ ਚੀਜ਼ਾਂ ਤੁਹਾਨੂੰ ਦੱਸ ਰਹੇ ਹਾਂ, ਅਸੀਂ ਕੋਈ ਬਹੁਤ ਕੰਪਲਿਕੇਟਿਡ ਦਵਾਈ ਵੀ ਨਹੀਂ ਦੱਸ ਰਹੇ, ਉਹਦਾ ਜ਼ਰੂਰ ਫੋਲੋ ਕਰਨਾ ਚਾਹੀਦਾ ਹੈ ਤੇ ਸਾਡਾ lipid profile within normal limit, ਸਾਨੂੰ ਜ਼ੀਰੋ ਨਹੀਂ ਕਰਨਾ, ਵਿਦਇਨ ਨਾਰਮਲ ਲਿਮਿਟ ਕਰਨਾ ਹੈ।
ਜੀ, ਠੀਕ ਹੈ। ਜਿਵੇਂ ਤੁਸੀਂ ਗੱਲ ਕੀਤੀ ਕਿ ਅਸੀਂ ਨਾਰਮਲੀ ਵੀ ਸੁਣਦੇ ਹਾਂ bad cholesterol ਔਰ Good Cholesterol, ਤੇ Good Cholesterol ਬਣਨੇ ਵੀ ਜ਼ਰੂਰੀ ਹੈ। ਜਿਵੇਂ ਤੁਸੀਂ ਕਿਹਾ ਕਿ ਇੱਕ ਚਮਚ ਦੇਸੀ ਘਿਓ ਵੀ ਅਗਰ ਖਾ ਲਿਆ ਜਾਂਦਾ ਹੈ ਸਬਜ਼ੀ ਦਾ ਅਗਰ ਤੜਕਾ ਲਗਾ ਕੇ, ਤਾਂ ਉਹ ਮਾੜਾ ਨਹੀਂ ਹੈ। ਸੋ Good Cholesterol ਨੂੰ ਵਧਾਉਣ ਲਈ ਵੀ ਕਿਆ ਕੁਝ ਐਕਸਟਰਾ ਐਫਰਟਸ ਕਰਨੇ ਚਾਹੀਦੇ ਨੇ?
ਇਹ ਮੈਂ ਤੁਹਾਨੂੰ ਇੱਕ ਬਹੁਤ ਹੀ ਮਜ਼ੇਦਾਰ ਗੱਲ ਦੱਸਾਂਗਾ। ਇੱਕ ਰਿਸਰਚ ਆਈ ਸੀ ਕਿ ਡਰਿੰਕ ਕਰਨ ਨਾਲ, ਐਲਕੋਹਲ ਕਰਨ ਨਾਲ ਸਾਡਾ Good Cholesterol, specially HDL, ਵੱਧ ਜਾਂਦਾ ਹੈ। ਸੋ ਇਹ ਸਾਡੀ ਆਪਣੀ ਹਿਊਮਨ ਨੇਚਰ ਹੈ ਕਿ ਉਸ ਚੀਜ਼ ਨੂੰ ਬੰਦਾ ਫੜ ਲੈਂਦਾ ਹੈ, ਸਪੈਸ਼ਲੀ ਪੰਜਾਬ 'ਚ। ਉਹ ਕਹਿੰਦੇ, ਉਹ ਜ਼ਰੂਰ ਮੈਨੂੰ ਪੁੱਛਣਗੇ ਜੀ, ਇਹ ਮੈਂ ਫਲਾਂ ਫਲਾਂ ਰਿਸਰਚ ਪੜ੍ਹੀ ਸੀ ਤੇ ਉਹਦੇ ਨਾਲ ਯੈਸ, ਜੇ ਆਪਾਂ red wine ਇੱਕ ਗਲਾਸ ਰੋਜ਼ ਪੀਏ ਤੇ ਸਾਡਾ Good Cholesterol ਵੱਧ ਜਾਏਗਾ। ਪਰ ਇਹ ਨਹੀਂ ਕਹਿੰਦੇ ਅਸੀਂ, ਉਸ ਤੋਂ ਸਿੰਪਲ ਚੀਜ਼ ਹੈ ਨਾ, ਉਸ ਤੋਂ ਅੱਛੀ ਗੱਲ ਹੈ 20 ਮਿੰਟ ਦੀ ਐਕਸਰਸਾਈਜ਼ ਕਰ ਲਓ, ਸੈਰ ਕਰ ਲਓ। ਤੇ ਜੇ ਤੁਹਾਨੂੰ red wine ਮਿਲ ਜਾਂਦੀ ਹੈ ਤੇ ਤੁਹਾਡਾ ਉਹਦਾ ਟੇਸਟ ਵੀ ਡਿਵੈਲਪ ਜੇ ਹੋ ਜਾਂਦਾ ਹੈ ਤੇ ਇੱਕ ਗਲਾਸ ਲੈ ਸਕਦੇ ਹੋ, ਉਸ ਤੋਂ ਜ਼ਿਆਦਾ ਨਹੀਂ। ਤੇ ਬਾਕੀ ਜਿਹੜੇ ਵੀ ਐਲਕੋਹਲ ਨੇ, ਡਰਿੰਕਸ ਨੇ, ਉਹ ਕੁਝ ਵੀ ਸਿਹਤ ਲਈ ਫਾਇਦੇਮੰਦ ਨਹੀਂ ਹੈ। ਸੋ ਇਹ ਪਲੀਜ਼ ਆਪਣੇ ਦਿਮਾਗ ਚੋਂ ਕੱਢ ਦਿਓ ਕਿ ਉਹਦਾ ਫਾਇਦਾ ਬਿਲਕੁਲ ਵੀ ਨਹੀਂ ਹੈ।
ਬਿਲਕੁਲ ਸਹੀ ਤੁਸੀਂ ਇਹ ਗੱਲ ਕਹੀ ਹੈ, ਕਿਉਂਕਿ ਨਾਰਮਲੀ ਹੁੰਦਾ ਹੈ ਕਿ ਜੋ ਡਾਕਟਰ ਨੇ ਪੂਰੀ ਗੱਲ ਕੀਤੀ ਹੁੰਦੀ ਹੈ, ਉਸ ਤੋਂ ਸਿਰਫ ਇੱਕ ਲਾਈਨ ਕੱਢ ਲਈ ਜਾਂਦੀ ਹੈ ਔਰ ਉਸੇ ਨੂੰ ਅੱਗੇ ਦੇ ਅੱਗੇ ਜੋ ਹੈ ਦੱਸ ਦਿੱਤਾ ਜਾਂਦਾ ਹੈ। ਸੋ ਪੂਰੀ ਸਹੀ ਜਾਣਕਾਰੀ ਹੀ ਅੱਗੇ ਪਹੁੰਚਾਣੀ ਚਾਹੀਦੀ ਹੈ। ਸੋ ਤੁਹਾਡਾ ਵੀ ਆਪਣਾ ਅਗਰ ਕੋਈ ਸਵਾਲ ਹੋਵੇ, ਦੇਖੋ ਬਹੁਤ ਸਾਲਾਂ ਤੋਂ ਸਰ ਆਪਣੀ ਸੇਵਾਵਾਂ ਦੇ ਰਹੇ ਨੇ ਤੇ ਬਹੁਤ ਸਾਰੇ ਮਰੀਜ਼ ਜਿਹੜੇ ਕਿ ਮੇਜਰ heart ਡਿਸੀਜ਼ਸ ਵਿੱਚ ਸੀ, ਉਹਨਾਂ ਨੂੰ ਵੀ ਇੱਕ ਚੰਗਾ ਜੀਵਨ ਦੇਣ ਵਿੱਚ ਉਹਨਾਂ ਦੀ ਮਦਦ ਕੀਤੀ ਹੈ। ਸੋ ਤੁਹਾਡਾ ਵੀ ਕੋਈ ਸਵਾਲ ਹੋਵੇ, ਕੋਈ ਰਾਏ ਲੈਣੀ ਚਾਹੋ ਤਾਂ ਅਸੀਂ ਨੰਬਰ ਵੀ ਲਗਾਤਾਰ ਡਿਸਪਲੇ ਕੀਤਾ ਹੋਇਆ ਹੈ, ਇਸ ਉੱਪਰ ਤੁਸੀਂ ਗੱਲ ਕਰ ਸਕਦੇ ਹੋ, ਰਾਬਤਾ ਕਾਇਮ ਕਰ ਸਕਦੇ ਹੋ। ਬਾਕੀ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਜੋ ਹੈ ਸਾਡੇ ਨਾਲ ਸਾਂਝੇ ਜ਼ਰੂਰ ਕਰ ਸਕਦੇ ਹੋ। ਸੋ ਅੱਗੋਂ ਵੀ ਇਸ ਪਹਿਲਾਂ ਵੀ ਤੁਸੀਂ ਜੋ ਹੈ ਬਹੁਤ ਚੰਗੀਆਂ ਜੋ ਹੈ ਸਭ ਨੂੰ ਮੈਸੇਜ ਜਾਂ ਅਵੇਅਰ ਕਰਦੇ ਰਹੇ ਹੋ ਕਿ ਕਿਵੇਂ ਆਪਣੇ ਆਪ ਨੂੰ ਤੰਦਰੁਸਤ ਰੱਖਣ। ਸੋ ਮੈਂ ਇੱਥੇ ਛੋਟਾ ਜਿਹਾ ਇੱਕ ਅੱਜ ਫਿਰ ਲਾਸਟ ਵਿੱਚ ਮੈਸੇਜ ਤੁਹਾਡੇ ਤੋਂ ਜ਼ਰੂਰ ਚਾਹਾਂਗੀ। ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਬਚਪਨ ਤੋਂ ਹੀ ਬੱਚਿਆਂ ਨੂੰ ਚੰਗੀਆਂ ਆਦਤਾਂ ਖਾਣ ਪੀਣ ਦੀਆਂ ਪਾਣੀਆਂ ਚਾਹੀਦੀਆਂ ਨੇ। ਸੋ ਤਾਂ ਐਕਸਰਸਾਈਜ਼ ਵੀ ਉਸੇ ਵਿੱਚ ਹੀ ਆ ਜਾਂਦਾ, ਪਰ ਨਾਲ ਇੱਕ ਹੋਰ ਮੈਂ ਚਾਹੂੰਗੀ ਕਿ ਕੀ ਐਡ ਜ਼ਰੂਰ ਐਕਸਟਰਾ ਕੀਤਾ ਜਾਵੇ, ਕਿਉਂਕਿ ਅੱਜ ਕੱਲ੍ਹ ਮਦਰਸ ਦੇਖਦੇ ਆ ਟੀਵੀ ਤੇ ਜੋ ਐਡ ਆਂਦੀ ਹੈ, ਉਹ ਕਹਿੰਦੇ ਅਸੀਂ ਬਸ ਉਹ ਚੀਜ਼ ਬੱਚੇ ਨੂੰ ਖਵਾਈਏ ਤੇ ਸ਼ਾਇਦ ਸਾਡਾ ਬੱਚਾ ਹੈਲਦੀ ਰਹੇਗਾ। ਬੱਚਿਆਂ ਦੀ ਡਾਈਟ ਵਿੱਚ ਕਿਸ ਤਰ੍ਹਾਂ ਦੀਆਂ ਚੀਜ਼ਾਂ ਇਨਕਲੂਡ ਕਰਨੀਆਂ ਚਾਹੀਦੀਆਂ ਇੱਕ ਹੈਲਦੀ ਲਾਈਫ ਲਈ?
ਦੇਖੋ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ ਤੇ ਸਭ ਤੋਂ ਜ਼ਰੂਰੀ ਗੱਲ, ਪੰਜਾਬ 'ਚ ਤੁਸੀਂ ਦੇਖਿਆ ਹੋਣਾ, ਮਾਵਾਂ ਜਿਹੜੀ, ਸਾਰੀਆਂ ਮਾਵਾਂ, ਮੇਰੇ ਖਿਆਲ ਪੰਜਾਬ ਦੀ ਨਹੀਂ, ਸਾਰੀਆਂ ਹੀ, ਉਹ ਬੱਚਿਆਂ ਨੂੰ ਖਿਲਾ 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 ਕੇ ਜ਼ਿਆਦਾ ਖਿਲਾ ਦਿੰਦੀ ਹੈ। ਸੋ ਪਲੀਜ਼ ਬੱਚੇ ਨੂੰ ਜ਼ਿਆਦਾ ਨਾ ਖਿਲਾਓ, ਉਹਦਾ weight check ਕਰੋ। ਜੇ weight ਉਹਦਾ ਉਹਦੀ ਏਜ ਦੇ ਹਿਸਾਬ ਨਾਲ ਠੀਕ ਹੈ ਤੇ ਉਹਨੂੰ ਜ਼ਬਰਦਸਤੀ ਖਿਲਾਉਣ ਦੀ ਲੋੜ ਨਹੀਂ ਹੈ। ਉਹਨੂੰ ਉਸ ਤੋਂ ਜ਼ਰੂਰੀ ਹੈ ਕਿ ਉਹਨੂੰ ਐਟਲੀਸਟ ਅੱਧਾ ਤੋਂ 1 ਘੰਟਾ ਖੇਡਣ ਲਈ ਭੇਜੋ। ਅੱਜ ਕੱਲ ਫਿਰ ਬੱਚੇ ਵੀ ਟੀਵੀ ਤੇ ਲੱਗ ਜਾਣਗੇ, ਫੋਨ, ਆਪਣੇ ਕੰਪਿਊਟਰ ਤੇ ਲੱਗ ਜਾਣਗੇ, ਤੇ ਉਹਨਾਂ ਨੂੰ ਕੰਪਿਊਟਰ ਤੇ ਟੀਵੀ ਦਾ ਰਾਸ਼ਨਿੰਗ ਕਰੋ। ਦਿਨ ਚ ਕਹਿ ਦਿਓ ਜੀ ਇਸ ਟਾਈਮ ਕੰਪਿਊਟਰ ਨਹੀਂ ਚੱਲੇਗਾ, ਤੇ ਉਹਨਾਂ ਨੂੰ ਖੇਡਣ ਲਈ ਭੇਜਣਾ ਬਹੁਤ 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 ਜ਼ਰੂਰੀ ਹੈ।
ਜੀ ਬਿਲਕੁਲ, ਤੁਸੀਂ ਇਹ ਗੱਲ ਬਿਲਕੁਲ ਸਹੀ ਕਹੀ, ਕਿਉਂਕਿ ਅੱਜ ਕੱਲ੍ਹ ਪਹਿਲਾਂ ਇੱਕ ਟਾਈਮ ਹੁੰਦਾ ਸੀ ਬੱਚੇ ਬਾਹਰ ਖੇਡਣ ਜਾਂਦੇ ਸੀ, ਅੱਜ ਕੱਲ੍ਹ ਸਿਰਫ ਇੰਡੋਰ ਗੇਮਸ ਹੀ ਖੇਡਦੇ ਨੇ ਬੱਚੇ। ਸ਼ਾਇਦ ਕਿਤੇ ਇਹ ਵੀ ਰੀਜ਼ਨ ਹੈ ਕਿ ਅੱਜ ਕੱਲ੍ਹ ਬੱਚਿਆਂ ਨੂੰ ਛੋਟੀ ਉਮਰ ਤੋਂ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ। ਸੋ ਜਿਵੇਂ ਕਿ ਸਰ ਨੇ ਕਿਹਾ ਹੈ ਕਿ ਆਪਣੇ ਬੱਚਿਆਂ ਨੂੰ ਥੋੜਾ ਖੇਡਣ ਲਈ ਲੈ ਕੇ ਜਾਓ ਬਾਹਰਲੇ ਏਰੀਆ, ਆਪ ਵੀ ਭਾਵੇਂ ਨਾਲ ਖੜੋ ਤੇ ਜ਼ਰੂਰ ਬੱਚਿਆਂ ਨੂੰ ਓਪਨ ਏਅਰ ਵਿੱਚ ਲੈ ਕੇ ਜਾਓ, ਖੁੱਲੇ ਤੌਰ ਤੇ ਉਹਨਾਂ ਨੂੰ ਖੇਡਣ ਦਿਓ ਤਾਂ ਕਿ ਉਹ ਤੰਦਰੁਸਤ ਜੀਵਨ ਅੱਗੋਂ ਆਪਣੀ ਬਿਤਾ ਸਕਣ। ਸੋ ਬਹੁਤ ਚੰਗਾ ਲੱਗਿਆ ਸਰ ਕਿ ਤੁਸੀਂ ਇੱਕ ਵਾਰ ਫਿਰ ਤੋਂ ਜੋ ਹੈ ਸਾਡੇ ਦਰਸ਼ਕਾਂ ਨੂੰ ਢੇਰ ਸਾਰੀਆਂ ਚੰਗੀਆਂ ਗੱਲਾਂ ਦੱਸੀਆਂ ਨੇ। ਸੋ ਅੱਗੋਂ ਵੀ ਅਸੀਂ ਤੁਹਾਡੇ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਸਾਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।